ਟੈਨਸ਼ਨ ਲੱਗੀ ਪਈ ਆ, ਆਹ ਟੇਚੀ ਨੇ ਪੈਸਾ ਨਾ ਭਰ ਦੇਣਾ। ਜਿਹੜੇ ਇਹ ਚ ਕੱਪੜੇ ਨੇ, ਉਹ ਆਪਾਂ ਪਿੰਡ ਵਾਪਸ ਕਿਵੇਂ ਲੈ ਕੇ ਜਾਵਾਂਗੇ?
ਉਹ ਤੂੰ ਟੈਨਸ਼ਨ ਕਾਹਤੋਂ ਲਈ ਜਾਂਦੀ ਐ? ਮੇਰਾ ਆਹ ਕੋਟ ਵਿਹਲਾ ਹੀ ਐ, ਆਪਾਂ ਇਹਦੇ ਵਿੱਚ ਕੱਪੜੇ ਪਾ ਕੇ ਲੈ ਜਾਂਗੇ, ਬਸ ਪੈਸੇ ਮਿਲਣੇ ਚਾਹੀਦੇ ਨੇ।
ਆ ਜਾਓ ਫਿਰ।
ਆ ਲਓ ਪ੍ਰਾਹੁਣਾ ਜੀ, ਪਾਣੀ ਪੀਓ।
ਵੇ ਲੱਲੀ, ਪਾਣੀ ਠੰਡਾ ਲੈ ਕੇ ਆ ਪ੍ਰਾਹੁਣਾ ਜੀ ਵਾਸਤੇ।
ਠੰਡਾ ਤਾਂ ਭੈਣੇ ਮੈਂ ਲੈ ਆਉਣਾ, ਪਰ ਪ੍ਰਾਹੁਣੇ ਤੋਂ 100 ਕੁ ਰੁਪਈਆ ਤਾਂ ਲੈ ਕੇ ਦੇ ਮੈਨੂੰ।
ਅੱਜ ਦਿਓ 100 ਰੁਪਿਆ, ਮੇਰੇ ਭਰਾ ਕੋਲ ਨਾ 2000 ਦਾ ਬੱਚਾ ਏ, ਕਿੱਥੇ ਦਾ ਟੁੱਟੇ ਕਰਾਉਂਦਾ ਫਿਰੂਗਾ? ਜਾਂਦੇ ਹੋਏ ਆਪਣਾ ਇਕੱਠੇ ਹਿਸਾਬ ਕਰ ਦੇਣਗੇ।
ਉਹ ਯਾਰ, ਮੰਗਾ ਦੇ ਰੋਟੀ, ਭੈਣ ਦੇ ਵੀਰਾਂ ਨੇ ਭੁੱਖਾ ਮਾਰਤਾ ਮੈਨੂੰ।
ਜੀ ਤੁਸੀਂ ਗੁੱਸੇ ਕਾਹਤੋਂ ਹੋਈ ਜਾਂਦੇ ਹੋ? ਆਪਾਂ ਬੈਗ ਵੀ ਤਾਂ ਭਰਾਉਣਾ ਪੈਸਿਆਂ ਦਾ। ਉਹ ਵੇਖੋ, ਲੱਲੀ ਆ ਤਾਂ ਗਿਆ ਰੋਟੀ ਲੈ ਕੇ।
ਆ ਲਓ, ਖਾ ਲਓ ਪ੍ਰਾਹੁਣਾ ਜੀ, ਤੁਹਾਡੇ ਵਾਸਤੇ ਸਪੈਸ਼ਲ ਮੂੰਗੀ ਮਸਰੀ ਦੀ ਦਾਲ ਬਣਾਈ ਐ।
ਵੇ ਦਾਲ ਤਾਂ ਮੂੰਗੀ ਮਸਰੀ ਦੀ ਆ, ਪਰ ਇਹ ਚ ਮੂੰਗੀ ਮਸਰੀ ਤਾਂ ਦੱਸਦੀ ਨਹੀਂ।
ਭੈਣੇ, ਮੈਂ ਵੀ ਕੀ ਕਰਦਾ, ਘਰੇ ਮੂੰਗੀ ਮਸਰੀ ਦੀ ਦਾਲ ਨਹੀਂ ਸੀ। ਜਾਂ ਤਾਂ ਮੈਨੂੰ ਪ੍ਰਾਹੁਣਾ ਜੀ ਤੋਂ 10 ਰੁਪਏ ਲੈ ਕੇ ਦੇ, ਮੈਂ ਭੱਜ ਕੇ ਮੂੰਗੀ ਮਸਰੀ ਦੀ ਦਾਲ ਲੈ ਆਉਣਾ।
10 ਰੁਪਏ ਦਿਓ ਜੀ, ਮੇਰੇ ਭਰਾ ਕੋਲ ਨਾ 500 ਦਾ ਬੱਜਾ ਏ। ਜਾਂ।